ਤੇ ਗਾਇਜ਼, ਮੈਂ ਹੁਣ ਬੈਠਾ ਵਾਂ ਸਕੂਲ ਰਿਸੈਪਸ਼ਨ ਤੇ। ਦੇਖ ਸਕਦੇ ਹੋ, ਮੈਂ ਸਕੂਲੇ ਆਪਣਾ ਫੋਨ ਇੱਥੇ ਰਿਸੈਪਸ਼ਨ ਤੇ ਦਿੰਦਾ ਹੁੰਦਾ, ਮੈਂ ਪਰਮਿਸ਼ਨ ਲਈ ਹੋਈ ਆ। ਚਲੋ ਚੱਲਦੇ ਹਾਂ ਹੁਣ ਘਰੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Preet Banga. ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਕਰ ਰਹੇ ਹੋ ਪ੍ਰੈਸ ਆਲ ਤੇ, ਜਿਹੜੀ ਸਾਰੀ ਨੋਟੀਫਿਕੇਸ਼ਨ ਮੈਸੇਜ ਨੇ ਤੁਹਾਨੂੰ ਪਹੁੰਚ ਜਾਇਆ ਕਰਨਗੇ ਮੇਰੀ ਨਵੀਂ ਵੀਡੀਓ ਦੀਆਂ। ਤੇ ਹੁਣ ਅੱਜ ਮੈਂ ਸਕੂਲ ਜਾ ਰਿਹਾ, ਸਵੇਰ ਦੇ ਹਲੇ ਵੱਜ ਰਹੇ ਸੱਤ ਤੇ ਬਸ ਰੈਡੀ ਹੋ ਗਿਆ, ਪੱਗ ਪੁੱਗ ਬੰਨ੍ਹ ਲਈ ਆ, ਸ਼ਰਟ ਵੀ ਪਾ ਲਈ ਆ ਗਾਈਜ਼। ਤੇ ਚਲੋ ਹੁਣ ਚੱਲਦੇ ਆ। ਤੇ ਹੁਣ ਗਾਈਜ਼, ਬਾਹਰ ਦਾ ਮੌਸਮ ਬਹੁਤ ਵਧੀਆ ਹੋ ਰਿਹਾ। ਮੈਂ ਸ਼ੂਜ਼ ਲੈ ਕੇ ਪਾਉਣ ਲੱਗਾ ਸੀਗਾ, ਚਲੋ ਪਾਉਂਦੇ ਆ। ਆਹ ਦੇਖੋ ਗਾਈਜ਼, ਆਹ ਮੈਂ ਨਵੇਂ ਸ਼ੂਜ਼ ਲਿਆਂਦੇ ਆ ਤੇ ਵਾਈਟ ਵੀ ਵਾਈਟ ਵੀ ਉੱਥੇ ਪਿਆ ਸਾਈਡ ਤੇ। ਦੇਖੋ, ਪਾਉਂਦੇ ਆ ਹੁਣ। ਚਲੋ ਫਿਰ ਤੁਹਾਨੂੰ ਮਿਲਦੇ ਆ। ਪਿਆ ਆਪਣਾ ਗਾਈਜ਼ ਦੁੱਧ ਤੇ ਆਹ ਰੋਟੀ ਲੈ ਕੇ ਜਾ ਰਹੇ ਆ, ਰੋਟੀ ਸਬਜ਼ੀ ਮਤਲਬ ਖਾਂਦੇ ਆ। ਸ਼ੂਜ਼ ਪਾਉਂਦੇ ਆ ਹੁਣ ਫਟਾਫਟ। ਕੋਚ ਪਾ ਕੇ ਰੈਡੀ ਆ ਗਾਇਜ਼, ਤੁਸੀਂ ਦੇਖ ਸਕਦੇ ਹੋ। ਤੇ ਬਸ ਬਸ ਜਾਣ ਦਾ ਟਾਈਮ ਆ ਹੁਣ, ਸੱਤ ਵੀਹ ਹੋ ਗਏ ਨੇ ਤੇ ਚੱਲਦੇ ਆ ਹੁਣ ਬਸ। ਤੇ ਬੈਗ ਆਪਣਾ ਰੈਡੀ ਹੈ, ਨਵਾਂ ਬੈਗ ਆਪਣਾ। ਚਲੋ ਹੁਣ ਚੱਲਦੇ ਆ। ਨਵੇਂ ਸ਼ੂਜ਼, ਨਵਾਂ ਬੈਗ, ਨਵੀਂ ਯੂਨੀਫਾਰਮ ਪਾਈ ਹੋਈ ਆ ਮੈਂ ਤੇ ਪੈਂਟ ਤਾਂ ਨਵੀਂ ਹੈ ਮੇਰੀ, ਦੋ ਸ਼ੂਜ਼ ਨਵੇਂ ਆ, ਵਾਈਟ, ਬਲੈਕ, ਤੇ ਆ ਬੈਗ ਵੀ ਨਵਾਂ ਵਾ। ਇੱਕ ਹੋਰ ਚੀਜ਼ ਨਵੀਂ ਸੀ। ਮਾਡਲ ਮੇਰਾ ਤਿਆਰ ਆ, ਮੈਂ ਉਹ ਲੈ ਕੇ ਜਾਣਾ ਵਾ, ਇੱਕ ਅਗਸਤ ਨੂੰ ਆ। ਤੇ ਚਲੋ ਫਿਰ ਹੁਣ ਚੱਲਦੇ ਆ ਸਕੂਲੇ। ਤੇ ਗਾਇਜ਼, ਹੁਣ ਮੈਂ ਬੈਠਾ ਰਿਸੈਪਸ਼ਨ ਤੇ, ਚੁੱਪ ਕਰਕੇ ਬਿਲਕੁਲ ਵਲੌਗ ਬਣਾ ਰਿਹਾ ਮੈਂ ਇੱਥੇ, ਤੁਸੀਂ ਦੇਖ ਸਕਦੇ ਹੋ। ਮੈਂ ਕਿਹਾ ਚੁੱਪ ਕਰਕੇ ਬਣਾਉਂਦੇ ਆਰਾਮ ਨਾਲ ਸਾਰੇ। ਉੱਥੇ ਮੈਨੂੰ ਕੋਈ ਦੇਖ ਨਹੀਂ ਰਿਹਾ ਸੀਗਾ। ਰਿਸੈਪਸ਼ਨ ਤੇ ਮੈਂ ਜਮ੍ਹਾਂ ਕਰਾ ਲੈਣਾ ਆਪਣਾ ਫੋਨ ਤੇ ਸਬਮਿਟ ਕਰਾ ਲੈਣਾ ਵਾ ਪਰਮਿਸ਼ਨ ਲੈ ਕੇ। ਪਰ ਦੇਖੋ ਹੁਣ ਵਲੌਗ ਆਹ ਦੇਖੋ, ਉੱਥੇ ਮੈਂ ਦਿਖਾ ਰਿਹਾ ਤੁਹਾਨੂੰ, ਥੋੜ੍ਹੀ ਕਲਿੱਪ ਦਿਖਾਈ ਕਿਉਂਕਿ ਕੋਈ ਦੇਖ ਨਾ ਲਵੇ ਮੈਨੂੰ ਉੱਥੇ। ਹੁਣ ਵਾਪਸ ਘਰ ਵੱਲ ਨੂੰ ਜਾ ਰਹੇ ਹਾਂ ਰੈਪੀਡੋ ਕਰਕੇ। ਤੇ ਦੇਖੋ ਤੁਸੀਂ ਫੁੱਲ ਵਲੌਗ ਆਪਣਾ, ਆਰਾਮ ਨਾਲ ਇੰਜੋਏ ਕਰੋ। ਤੇ ਆਪਾਂ ਨਵੇਂ ਪੁਲ ਤੋਂ ਜਾ ਰਹੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਆਲਮਗੀਰ ਵਾਲੇ ਵਲੌਗ 'ਚ, ਨਵਾਂ ਪੁਲ ਆ ਉਹੀ। ਦੇਖੋ ਤੁਸੀਂ ਗਾਇਜ਼। ਤੇ ਇੱਥੇ ਗਾਇਜ਼ ਨਾ ਮੈਂ ਦੇਖਿਆ ਕੁਝ ਦੋ ਤਿੰਨ ਦਿਨ ਪਹਿਲਾਂ ਕੁੱਤਾ ਵਿਚਾਰਾ ਮਰਿਆ ਹੋਇਆ ਸੀ, ਵਿਚਾਰੇ ਦੀ ਹੱਡੀ ਹੁੱਡੀ ਸਭ ਦਿਖ ਰਹੀਆਂ ਸੀ ਤੇ ਮੈਂ ਨਹੀਂ ਦਿਖਾਇਆ ਵਲੌਗ 'ਚ। ਮੈਂ ਕਿਹਾ ਛੱਡੋ ਯਾਰ, ਐਵੇਂ ਤੁਹਾਡਾ ਮਨ ਨਾ ਖਰਾਬ ਹੋ ਜਾਵੇ, ਤਾਂ ਮੈਂ ਨਹੀਂ ਦਿਖਾਇਆ ਵਲੌਗ ਵਿੱਚ। ਉਹ ਲੰਘ ਗਿਆ ਤਾਂ ਮੈਂ ਨਹੀਂ ਦਿਖਾਇਆ ਕਿਉਂਕਿ ਉਹਦੀ ਹੱਡੀ ਹੁੱਡੀ ਪਈ ਸੀ, ਚੰਗਾ ਨਹੀਂ ਲੱਗਦਾ। ਸੋ ਤਾਂ ਕਰਕੇ ਹੁਣ ਚੱਲਦੇ ਹਾਂ ਘਰੇ ਫਟਾਫਟ, ਮਿਲਦੇ ਹਾਂ ਤੁਹਾਨੂੰ ਘਰੇ ਆ ਕੇ।
ਤੇ ਹੁਣ ਆਪਾਂ ਜਾ ਰਹੇ ਹਾਂ ਗਾਇਜ਼ ਘਰ। ਤੇ ਗਾਇਜ਼ ਹੁਣ ਮੈਂ ਜਾ ਰਿਹਾ ਆਪਣੀ ਦੀਦੀ ਨੂੰ ਲੈਣ ਬਾਹਰ। ਉਹ ਬਾਹਰ ਨਹੀਂ, ਮੈਂ ਤੁਹਾਨੂੰ ਹੁਣ ਇਹਨਾਂ ਨੇ ਦੱਸਣਾ, ਬਸ ਮੈਂ ਜਾ ਰਿਹਾ ਲੈਣ ਉਹਨਾਂ ਨੂੰ। ਤੇ ਚਲੋ ਹੁਣ ਮੈਂ ਚੱਲਦਾ ਬਾਹਰ, ਮਤਲਬ ਇੱਥੇ ਹੀ ਨੇ ਬਸ। ਚਲੋ ਪਹਿਲਾਂ ਗੇਟ ਬੰਦ ਕਰ ਦਈਏ। ਚਲੋ ਹੁਣ ਚੱਲਦੇ ਹਾਂ, ਸਕੂਟਰੀ 'ਤੇ ਜਾਣਾ ਆਪਾਂ, ਚਾਬੀ ਆਪਣੇ ਕੋਲ ਪਈ ਆ। ਐਡੀ ਦੁਪਹਿਰ ਹੋਈ ਪਈ ਆ, ਕੋਈ ਗਲੀ 'ਚ ਬਾਹਰ ਨਹੀਂ ਹੈਗਾ, ਕੋਈ ਨਹੀਂ ਇੰਨੀ ਰੋਡ ਚੱਲੀ, ਬਿਲਕੁਲ ਕੋਈ ਜਾਣਾ ਨਹੀਂ ਹੈਗਾ ਬਾਹਰ ਤਾਂ। ਚੈੱਕ ਕਰੋ ਤੁਸੀਂ ਤੇ ਆਹ ਚੈੱਕ ਕਰੋ, ਇੱਥੇ ਲੱਗੇ ਨੇ ਫੁੱਲ ਸ਼ੁਰੂ ਹੋ ਗਏ ਨੇ ਆਪਣੇ। ਤੇ ਹੁਣ ਮੈਂ ਗਾਇਜ਼ ਨਵਾਂ ਨਾਲੇ ਚੈਨਲ ਖੋਲ੍ਹਣ ਲੱਗਾ ਵਾਂ ਇੱਕ ਹੋਰ, ਜਿਹਦੇ ਨਾਲ ਜਲਦੀ ਸਕਸੈਸ ਮਿਲੂਗੀ। ਤੇ ਮੈਂ ਬਣਾਉਂਗਾ ਕਾਰਟੂਨਸ ਚੈਨਲਸ, ਪਰਮਾਨੈਂਟ ਕਾਰਟੂਨਸ ਨਹੀਂ ਹੋਣਗੇ, ਅਲੱਗ ਅਲੱਗ ਨਿਊ ਟੋਪਿਕ, ਫਰੈਸ਼ ਟੋਪਿਕ 'ਤੇ। ਤੇ ਬਸ ਉੱਤੇ ਬਣਾਉਣ ਦੀ ਸੋਚ ਰਿਹਾ, ਬਾਕੀ ਪਤਾ ਨਹੀਂ। ਚਲੋ ਹੁਣ ਪਤਾ ਨਹੀਂ ਮੈਨੂੰ ਮੈਂ ਬਣਾਵਾਂ ਕਿ ਨਾ ਬਣਾਵਾਂ, ਬਾਕੀ ਮੇਰਾ ਦਿਲ ਤਾਂ ਕਰ ਰਿਹਾ ਬਣਾਵਾਂ। ਚਲੋ ਹੁਣ ਮੈਂ ਬਣਾਉਣਾ ਸਟਾਰਟ ਵੀ ਕਰਤਾ ਵਾ, ਇਸ ਤੋਂ ਬਾਅਦ ਨਾਲ ਨਾਲ ਬਣਾਉਂਗਾ। ਹੁਣ ਚੱਲਦੇ ਹਾਂ ਲੈਣ, ਫਿਰ ਮਿਲਦੇ ਹਾਂ ਤੁਹਾਨੂੰ। ਤੇ ਗਾਇਜ਼ ਮੈਂ ਤੁਹਾਡੇ ਲਈ ਸਪੈਸ਼ਲ ਰਸਤੇ 'ਚ ਰੁਕਿਆ ਵਲੌਗ ਬਣਾਉਣ ਲਈ, ਤੇ ਮੈਂ ਅੱਧੇ ਰਸਤੇ ਆ ਗਿਆ। ਹੁਣ ਚੱਲਦੇ ਹਾਂ ਫਟਾਫਟ। ਤੇ ਸਕੂਟਰ 'ਤੇ ਫਾਈਨਲੀ ਮੈਂ, ਚਲੋ ਚੱਲਦੇ ਹਾਂ। ਹੁਣ ਪਹੁੰਚਣ ਹੀ ਵਾਲਾ, ਰਸਤੇ 'ਚ ਰੁਕੀ ਮੈਂ ਜਾਣ ਕੇ, ਮੈਂ ਕਿਹਾ ਚਲੋ ਵਲੌਗ ਬਣਾਉਣਾ, ਕਿਉਂਕਿ ਜਾਂਦੇ ਜਾਂਦੇ ਰਸਤੇ 'ਚ ਮੈਂ ਫੋਨ ਨਹੀਂ ਫੜਨਾ, ਐਵੇਂ ਡਿੱਗ ਡੁੱਗ ਨਾ ਜਾਵੇ, ਅੱਗੇ ਟੁੱਟਿਆ ਪਿਆ, ਸੋ ਤਾਂ ਕਰਕੇ ਮੈਂ ਰੋਕ ਕੇ ਬਣਾ ਰਿਹਾ। ਚਲੋ ਹੁਣ ਚੱਲਦੇ ਹਾਂ ਫਟਾਫਟ ਸਕੂਟਰੀ 'ਤੇ, ਫਿਰ ਤੁਹਾਨੂੰ ਮਿਲਦੇ ਹਾਂ ਬਾਅਦ 'ਚ। ਤੇ ਉੱਤੋਂ ਮੇਰੇ ਇੱਥੇ ਸਲੈਂਸਰ ਲੱਗ ਗਿਆ ਮਾੜਾ ਜਿਹਾ ਇੱਥੇ ਨਾ, ਦੇਖੋ ਲੱਤ 'ਤੇ, ਦੇਖੋ ਥੋੜ੍ਹਾ ਜਿਹਾ ਲੱਤ ਦੇ ਕੋਲ ਨਾ ਇੱਥੇ ਕਾ ਦੇਖੋ ਇੱਥੇ ਫਿਰ ਮੇਰੇ ਸਲੈਂਸਰ ਲੱਗ ਗਿਆ ਵਾ ਬੜੀ ਜ਼ੋਰ ਦੀ, ਮਾੜਾ ਲੱਗਿਆ ਮਤਲਬ, ਪਰ ਦਰਦ ਹੋ ਰਹੀ ਹੈ ਥੋੜ੍ਹੀ ਥੋੜ੍ਹੀ। ਤੇ ਹੁਣ ਬਸ ਮਿਲਦੇ ਤੁਹਾਨੂੰ ਸ਼ਾਮੀ, ਬਹੁਤ ਜ਼ਿਆਦਾ ਗਰਮੀ ਆ, ਤੇ ਫਿਰ ਆਪਾਂ ਚੱਲਾਂਗੇ ਬਾਅਦ 'ਚ ਉੱਪਰ ਜਾਂ ਦੇਖਦੇ ਹਾਂ ਕਿਤੇ, ਫਿਰ ਚੱਲਾਂਗੇ। ਤੇ ਗਾਇਜ਼ ਹੁਣ ਬਣਾਉਣ ਲੱਗਾ ਮੈਂ ਚਾਹ, ਤੇ ਚਾਹ ਵਿੱਚ ਤੁਲਸੀ ਦੇ ਪੱਤੇ ਪਾ ਦਿੱਤੇ ਆ, ਦੇਖੋ ਚੈੱਕ ਕਰੋ। ਗੈਸ ਹੁਣ ਆਪਣੀ, ਤੇ ਹੁਣ ਆਪਾਂ ਕੱਢਾਂਗੇ ਫਰਿੱਜ ਤੋਂ ਦੁੱਧ, ਕੱਢਦੇ ਹਾਂ ਫਟਾਫਟ। ਆ ਰਿਹਾ ਜੀ ਆਪਣਾ ਦੁੱਧ ਨਿਕਲ ਆਇਆ, ਹੁਣ ਪਾਣੇ ਆ ਫਟਾਫਟ।
ਤੇ ਗਾਇਜ਼, ਹੁਣ ਮੈਂ ਕਰ ਰਿਹਾ ਵਾਂ ਕੰਮ ਆਪਣਾ, ਦੇਖ ਸਕਦੇ ਹੋ ਤੁਸੀਂ। ਦੇਖੋ, ਮੇਰਾ ਚੱਲ ਰਿਹਾ ਇੱਥੇ ਕੰਮ। ਮੈਂ ਕਿਹਾ ਤੁਹਾਨੂੰ ਦਿਖਾ ਦਵਾਂ ਇੱਕ ਵਾਰ ਫੇਰ। ਮੈਂ ਕੰਮ ਕਰਦਾ ਪਿਆ। ਹਾਲੇ ਟਾਈਮ ਕਮ ਸੇ ਕਮ ਹੋ ਗਿਆ, ਮੈਂ ਚੈੱਕ ਕਰਦਾ, ਟਾਈਮ ਹੋ ਗਿਆ ਪੰਜ ਚੁਤਾਲੀ ਤੇ ਬਸ ਮੌਸਮ ਕੁਛ ਇੱਦਾਂ ਦਾ ਹੀ ਆ। ਸਾਰੇ ਅੰਦਰ ਟੀਵੀ ਦੇਖ ਰਹੇ ਆ, ਮੈਂ ਮਾੜਾ ਕੰਮ ਕਰ ਰਿਹਾ ਵਾਂ। ਤੇ ਮੇਰਾ ਮੰਡੇ ਨੂੰ ਤੋਂ ਟੈਸਟ ਵੀ ਆ ਮੈਥ ਦਾ। ਤੇ ਚਲੋ ਹੁਣ ਕਰਾਂਗੇ ਕੰਮ ਨਾਲੇ ਤੇ ਬਸ ਚਲੋ ਮਿਲਦੇ ਹਾਂ ਤੁਹਾਨੂੰ ਬਾਅਦ 'ਚ ਫਿਰ। ਹੁਣੇ ਮੈਂ ਪੈਟੀ ਖਾ ਕੇ ਹਟਿਆ ਸੀਗਾ, ਪੈਟੀ ਨਹੀਂ, ਪਫ ਪਫ ਜ਼ੈਪਟੋ ਤੋਂ ਆਰਡਰ ਕੀਤਾ ਸੀ ਗਰਮ ਗਰਮ, ਮਜ਼ਾ ਆ ਗਿਆ, ਬਹੁਤ ਸਵਾਦ ਆ ਗਾਇਸ। ਨਵੀਂ ਕੰਪਨੀ ਚਾਲੂ ਹੋਈ, ਬਹੁਤ ਸਵਾਦ। ਮੈਂ ਕਹਿੰਦਾ ਕੈਫੇ ਤੋਂ ਮੰਗਾਇਆ ਸੀ, ਜ਼ੈਪਟੋ ਕੈਫੇ। ਕਈ ਵਾਰ ਆਫ ਵੀ ਮਿਲ ਜਾਂਦੀ ਆ, ਸੋ ਬਹੁਤ ਵਧੀਆ ਟੇਸਟੀ, ਤੁਸੀਂ ਵੀ ਟਰਾਈ ਕਰਿਓ। ਚਲੋ ਮਿਲਦੇ ਹਾਂ ਹੁਣ ਬਾਅਦ 'ਚ। ਅਸੀਂ ਮੰਗਾਈ ਹੈ ਜ਼ੈਪਟੋ ਤੋਂ ਆਪਣਾ ਹੈਜ਼ਲਨਟ ਕੋਲਡ ਕਾਫੀ, ਪੀਂਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ ਬਾਅਦ ਚ ਗਾਇਜ਼।